ਤਰਵਾਤਾ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ ਤੇ ਲਈ ਤਾਂ ਅਸੀਂ ਮਰਨ ਮਿਟਣ ਨੂੰ ਤਿਆਰ ਹਾਂ ਨਾ ਪੰਜਾਬ ਦੀ ਕੋਈ ਅਸੀਂ ਇੱਕ ਲੜਾਈ ਨਹੀਂ ਲੜਦੇ ਸੀ ਹਰ ਇੱਕ ਮੁੱਦੇ 'ਤੇ ਲੜਾਈ ਲੜ ਰਹੇ ਹਾਂ ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜੇ ਮੁੱਦਾ ਠਾਆ ਸੀਗਾ ਉਹ ਆਪਣਾ ਇਮੀਗ੍ਰੇਸ਼ਨ ਵਾਲਾ ਏਜੰਟਾਂ ਵਾਲਾ ਹਨਾ ਕਹਿੰਦੇ ਵੀ ਬਾਈ ਤੂੰ ਹੁਣ ਜੇਲ੍ਹ ਤੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਡਰਤਾ ਨਹੀਂ ਗਿਆ ਜਾਂ ਘਬਰਾਤਾ ਨਹੀਂ ਗਿਆ ਮੈਂ ਉਹ ਦੱਸਦਾ ਜਿਨ੍ਹਾਂ ਨੇ ਪੰਜਾਬ ਦਾ ਕਰੋੜਾਂ ਰੁਪਇਆ ਖਾਦਾ ਹੈ ਲੱਖਾਂ ਰੁਪਇਆ ਖਾਦਾ ਹੈ ਆਮ ਆਸੀ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ ਹੁਣ ਅਸੀਂ ਇੱਧਰ ਥੋੜਾ ਹਲਾ ਧਿਆਨ ਹੈ ਇਹ ਅੰਦੋਲਨ ਵਾਲੇ ਇਹ ਲੜ ਨਾ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇ ਕਿ ਜਿਨ੍ਹਾਂ ਨੇ ਲੱਖਾਂ ਰੁਪਈਆ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਈਆ ਹੁਣਾਂ ਦਾ 35 ਲੱਖ ਰੁਪਈਆ ਬੜਾ ਬਣਾਣਾ ਜਾਂਦਾ 35 ਲੱਖ ਰੁਪਈਆ ਸੀਗਾ ਉਹਦਾ ਉਹਦਾ 35 ਲੱਖ ਦੇ ਵਿੱਚ ਬਾਚੀ ਦਾ ਉਹਦੇ ਨਾਲ ਦਾ ਪਾਚਾ ਕਰਵਾ ਮੈਂ ਕਿਸ ਨੂੰ ਕਹਤਾ ਸੀ ਕਿ ਮੈਂ ਖਾ ਵੀ ਜਾ ਤਾ ਤੇ ਪਾਚਾ ਦਰਜ ਕਰਕੇ ਦਾਖਲਾ ਵਿੱਚ ਨੇ ਪਹਿਲਾਂ ਦਵਾ ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲੋ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ ਕੱਲੇ ਆਪਣਾ ਜ਼ਿਲੇ ਦਾ ਕੱਲੇ ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਰੂਰ ਕੱਢਣਾ ਇਤੋਂ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਦ ਤੱਕ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜਦਣ ਵਾਪਸ ਜਿੰਨਾ ਜਿੰਨਾ ਤੁਸੀਂ ਲੈਤੇ ਨੇਗੇ ਨਹੀਂ ਹੁਣ ਇਹ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾਂ ਬੂਹ ਤੇ ਪਹਿਲਾਂ ਨਾਲ ਵੱਧ ਚੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਕਿ ਆਹਨ ਤੋਂ ਇੰਨਾ ਪੈਸਾ ਲੈਣਾ ਜੀ ਤੇ ਤੇ ਜਿਆਦਾ ਤੁਸੀਂ ਤੁਸੀਂ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਗੇ ਹਨਾ ਅਗਲੇ ਲੈਣ ਵਾਲੇ ਉਹ ਡੀਐਸਪੀ ਨੂੰ ਸੱਚ ਨੂੰ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਰ ਐਪਲੀਕੇਸ਼ਨ ਇੱਕ ਵਾਰ ਫਿਰ ਫਿਰਾਲ ਐਪਲੀਕੇਸ਼ਨ ਦੇ ਕੇ ਕਰਾਂਗੇ ਪਰਚਾ ਤੱਦ ਕਰਕੇ ਵੀ ਤੋਂ ਪੈਸੇ ਵਾਪਸ ਕਰਵਾਓ ਨਾਲੇ 400 ਵੀ ਤੇ ਜਿਹੜੇ ਜਿਹੜੇ ਧਰਾਵਾ ਲੱਗਦੇ ਇਤੂ ਬਾਅਦ ਚ ਨੋ ਕੋਈ ਨਹੀਂ ਮਸਲਾ ਆ ਮਿਲੂਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਸਾਉ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਪੱਟ ਕੇ ਹਟਣੀ ਹੈ ਜੜ ਖਤਮ ਕਰਕੇ ਹਟਣੀ ਹੈ ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ ਸਾਡਾ ਨੌਜਵਾਨ ਸਾਡਾ ਵੀ ਸਾਡੇ ਨੌਜਵਾਨ ਜੀ ਲੜਾਈ ਲੜ ਰਿਹਾ ਕਿਉਂਕਿ ਸਾਡਾ ਪੰਜਾਬ ਆ ਜਿਹੜਾ ਬੇਨਾ ਹੋ ਗਿਆ ਸਾਡੇ ਵੀ ਬਾਪੂ ਜੀ ਇਹ ਸਮਾਂ ਗੱਲ ਦਾ ਆ ਨਾ ਇਹਨਾਂ ਨੇ ਇਹ ਬੜਾਏ ਚੀਜ਼ ਬਾਰੇ ਸਮਝਿਆ 20000 ਰੁਪਏ ਦਾ ਕੰਮ 20-30 ਲੱਖ ਚ ਕਰ ਰਹੇ ਨੇ ਇਹ ਲੋਕ ਫਰਜ਼ ਕਰੋ ਤੁਸੀਂ ਪੈਸਾ ਕਮਾਉਣਾ 1 ਲੱਖ ਰੁਪਏ ਤੁੱਕਣਾ ਰੁਪਏ ਬਈ ਕਿੱਟੀ ਬਿੱਟੀ ਕਮਾਈ ਆਪਾਂ ਪੈਸੇ ਚੀ ਦੇਖੋ ਆਪਾਂ ਖੇਤੀ ਕਰਨ ਵਾਲੇ ਬੰਦੇ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ ਆਪਾਂ ਨੂੰ ਆਪਾਂ ਨੂੰ ਕਿੰਨਾ ਕੁ ਬਾਗ ਦਾ ਫਸਲਾਂ ਚ ਇਹ ਬੰਦੇ ਰੋਜ਼ ਦਾ 20 20 ਇੱਕ ਇੱਕ ਬੰਦਾ ਇੱਕ ਕਰੋੜ ਰੁਪਏ ਕਮਾ ਰਿਆ ਰੋਜ਼ ਇੱਕ ਇੱਕ ਕਰੋੜ ਰੁਪਈਆ ਐਡੀ ਵੱਡੀ ਬੰਦੇ ਕਮਾਈ ਕਰ ਰਹੇ ਨੇ ਲੀਡਰਾਂ ਨੂੰ ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ ਚੈਨਲਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ ਹਰ ਇੱਕ ਬੰਦਾ ਜਿਹੜੇ ਚੈਨਲਾਂ ਦੇ ਵੱਡੇ ਚੈਨਲਾਂ ਦੇ ਮਸ਼ਹੂਰੀਆਂ ਨਹੀਂ ਆਉਂਦੀਆਂ ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਇਹਨਾਂ ਜਿਹੜੇ ਚੈਨਲਾਂ ਦੇ ਉੱਪਰ ਲੋਕ ਇਹ ਮਾਫੀਆ ਦੀ ਜੜ ਪੱਟਣੀ ਆ ਜੇ ਤੁਸੀਂ ਕੰਮ ਕਰਨਾ ਤਾਂ ਜੇ ਸਾਡੇ ਨੌਜਵਾਨ ਉਹ ਵਿਦੇਸ਼ ਫਿਰ ਵੀ ਜਾ ਰਹੇ ਨੇ ਉਹਨਾਂ ਨੇ ਨਹੀਂ ਰਹਿੰਦੇ ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਉਹਦੇ ਪੰਜਾਬ ਦੇ ਵਿੱਚ ਕੰਮ ਕਰੋ ਪਰ ਫਿਰ ਵੀ ਇਹ ਜੇ ਲੈਣਾ ਤਾਂ 50000 ਰੁਪਏ ਦੇ ਵਿੱਚ ਵੀਜ਼ਾ ਲੱਗਦਾ ਬਦ ਤੋਂ ਬਦ 10000 ਦਾ ਕੰਮ ਆ ਤੇ 20-30000 ਤੇ ਕਮਾਲਿਆ ਕਰੋ ਇਹ ਮਾਫੀਆ ਜੇ ਇਹ ਨਾਖੁਦਰਾ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ ਨੋਕਾ ਸਰਕਾਰਾਂ ਦੀ ਹੈ ਜਿਹਦੇ ਵਿੱਚ ਮਿਲੀ ਭੁਗਤੀ ਹੈ ਕਿਸੇ ਨੇ ਅੱਜ ਤੱਕ ਇਹ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ ਇਹ ਪਤਾ ਭਾਈ ਕਿਉਂ ਨਹੀਂ ਬੋਲਦਾ ਸਰਕਾਰੀ ਬੰਦੇ ਸਰਕਾਰਾਂ ਤੋਂ ਕਾਰਵਾਈ ਕਿਉਂ ਨਹੀਂ ਕਰਦੀਆਂ ਇਹ ਨਸ਼ੇ ਤੋਂ ਵੱਡਾ ਮਾਫੀਆ ਹੈ ਸੀਰ ਹਿਸਾਬ ਨਾਲ ਉਹਨੇ ਵੀ 1-1 ਕਰੋੜ ਰੁਪਏ ਬੰਦਾ ਰੋਜ਼ ਕਮਾ ਰਹੇ ਜਿਹੜਾ ਬੰਦਾ ਹੁਣ 1 ਕਰੋੜ ਰੁਪਏ ਕਮਾ ਰਿਹਾ ਉਹ ਜੇ ਸਰਕਾਰ ਨੂੰ 20 ਲੱਖ ਰੁਪਏ ਦੇ ਦਿੱਤ ਤਾਂ ਵਿੱਚ ਕੀ ਮਰਦਾ ਹੋ ਤਾਏ ਮਾਫੀਆ ਤੇ ਨਹੀਂ ਸੀ ਕਿ ਹੁੰਦਾ ਕੋਈ ਬੋਲਿਆ ਸਹੀ ਇਸ ਕਰਕੇ ਇਹਦੀ ਜੜ ਪੱਟਣੀ ਹੈ ਤੇ ਜੜ ਪੱਟ ਕੇ ਹਟਾਂਗੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਰਹੀ ਹੈ ਲੋਕਾਂ ਦੇ ਸਾਹਮਣੇ ਸੱਚ ਦੁੱਧ ਦਾ ਦੁੱਧ ਸੱਚ ਸਭ ਨੂੰ ਮੈਂ ਇੱਕ ਤਣਕੇ ਗੱਲ ਕੀਤੀ ਸੀ ਕਿ ਸਾਰੇ ਲੋਕਾਂ ਦੇ ਵਿੱਚ ਵੀ ਆ ਤਾਂ ਕੀ ਤੇ ਅੱਜ ਤੱਕ ਜਿਹੜਾ ਜਦੋਂ ਦਾ ਮੈਂ ਇਹ ਕਿਸਾਨੀ ਦਾ ਜਾ ਲੋਕਾਂ ਵਿੱਚ ਆਂਡਾ ਜਾ ਕਿ ਕੋਈ ਸਾਫਤ ਕਰ ਦੇਵੇ ਕਿ ਕਿਤੇ 5 ਰੁਪਏ ਜਿ ਲੈ ਕੇ ਹੁਣ ਠੀਕ ਹੈ ਨਾ ਗੱਲ ਇਹ ਚੀਜ਼ ਹੁੰਦੀ ਤਾਂ ਕਰਕੇ ਇੱਥੇ ਲੋਕਾਂ ਨੇ ਤਾਂ ਇਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਹ ਦਿੱਤਾ ਪਰ ਲੋਕਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਹੁਣ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਲੋਕਾਂ ਨੇ ਵਧਾ ਦਿੱਤੀਆਂ ਮੇਰੀ ਇਹ ਕਹਿਤੀ ਆ ਵੀ ਤੂੰ ਭਾਨੇ ਲੜ ਅਸੀਂ ਤੇਰੇ ਨਾਲ ਆ ਇਹ ਮਾਫੀ ਦੀ ਜੜ ਫੱਟ ਇਹ ਮਾਫੀ ਦੀ ਨਹੀਂ ਪੰਜਾਬ ਦੀ ਹਰ ਇੱਕ ਲੜਾਈ ਲੜ ਇਸ ਕਰਕੇ ਇਹ ਕਰਦਾ ਵੀ ਹੁਣ ਆਪ ਨੂੰ ਛੁੱਟ ਕੇ ਕਰਨਾ ਪਈਆ ਚਲੋ ਆ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ ਤੇ ਲਈ ਤਾਂ ਅਸੀਂ ਮਰਨ ਮੱਟਨ ਨੂੰ ਤਿਆਰ ਹਨਾ ਪੰਜਾਬ ਦੀ ਕੋਈ ਸੀ ਇੱਕ ਲੜਾਈ ਨਹੀਂ ਲੜਦੇ ਸੀ ਹਰ ਇੱਕ ਮੁੱਦੇ 'ਤੇ ਲੜਾਈ ਲੜ ਰਹੇ ਆ ਪਰ ਜਿਹੜਾ ਇੱਕ ਨਾਮ ਹੈ ਪਿੱਛੇ ਜੋ ਮੁੱਦਾ ਠਾਆ ਸੀਗਾ ਉਹ ਆਪਣਾ ਇਮੀਗ੍ਰੇਸ਼ਨ ਵਾਲਾ ਏਜੰਟਾਂ ਵਾਲਾ ਹਨਾ ਕਹਿੰਦੇ ਵੀ ਬਾਈ ਤੂੰ ਹੁਣ ਜੇਲ੍ਹ 'ਚੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਡਰਤਾ ਨਹੀਂ ਗਿਆ ਜਾਂ ਘਬਰਾਤਾ ਨਹੀਂ ਗਿਆ ਮੈਂ ਉਹ ਦੱਸਦਾ ਜਿਨ੍ਹਾਂ ਨੇ ਪੰਜਾਬ ਦਾ ਕਰੋੜਾਂ ਰੁਪਇਆ ਖਾਦਾ ਹੈ ਲੱਖਾਂ ਰੁਪਇਆ ਖਾਦਾ ਹੈ ਆਵੇਂ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਆ ਹੁਣ ਅਸੀਂ ਇੱਧਰ ਥੋੜਾ ਜਿਹਾ ਧਿਆਨ ਆ ਇਹ ਅੰਦੋਲਨ ਵਾਲੇ ਇਹ ਲੜਾਈ ਜਿੱਤਣ ਵਾਲਾ ਮੈਂ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇ ਕਿ ਜਿਨ੍ਹਾਂ ਨੇ ਲੱਖਾਂ ਰੁਪਈਆ ਤੇ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਈਆ ਹਨਾ ਉਹਦਾ 35 ਲੱਖ ਰੁਪਈਆ ਮੜਾ ਬੁਨਾਰਾ ਕਰਨਾ 35 ਲੱਖ ਰੁਪਈਆ ਸੀਗਾ ਉਹਦਾ ਉਹਦਾ 35 ਰੱਖ ਦੇ ਨੂੰ ਖਾਚੀ ਨਾ ਉਹਦੇ ਕੋਲ ਦਾ ਪਰਚਾ ਦਰਜ ਕਰਵਾਇਆ ਮੈਡੀਕਲ ਨੂੰ ਕਹਤਾ ਸੀ ਕਿ ਮੱਖਾ ਵੀ ਜਾਂਦਾ ਤੇ ਪਰਚਾ ਦਰਜ ਕਰਕੇ ਦਸ ਦਿਨ ਦੇ ਵਿੱਚ ਇਹ ਪੈਲੇ ਦਵਾ ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲੋ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ ਕੱਲੇ ਆਪਣਾ ਜਿਹਰੇ ਦਾ ਕੱਲੇ ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਰੂਰ ਕੱਢਣਾ ਤੂੰ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਾਂ ਤਾਂ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜਦਣ ਵਾਪਸ ਜਿਨ੍ਹਾਂ ਜਿਨ੍ਹਾਂ ਤੁਸੀਂ ਲੈਤੇ ਨੇਗੇ ਨਹੀਂ ਹੁਣ ਇਹ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾਂ ਹੋਊ ਤੇ ਪਹਿਲਾਂ ਨਾਲ ਵੱਧ ਜਲੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਕਿ ਆਜੇ ਤੋਂ ਇੰਨਾ ਪੈਸਾ ਲੈਣਾ ਜੀ ਤੇ ਜਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਗੇ ਹਨਾ ਅਗਲੇ ਲੈਣ ਵਾਲੇ ਪਰ ਡੀਐਸਪੀ ਨੂੰ ਐ ਸਚੂ ਨੂੰ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਹਾ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦੇ ਆ ਕਰਾਂਗੇ ਪਰਚਾ ਤੱਤ ਕਰਕੇ ਵੀ ਤੋਂ ਪੈਸੇ ਵਾਪਸ ਕਰਵਾਓ ਨਾਲ 400 ਵੀ ਤੇ ਜਿਹੜੇ ਜਿਹੜੇ ਧਰਾਵਾ ਲੱਗਦੇ ਨੇ ਠੋਕ ਇਹਨਾਂ ਨੂੰ ਅੰਦਰ ਸੱਟੋ ਨਹੀਂ ਤਾਂ ਤੇ ਉਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਆ ਲਊਗਾ ਤਾ ਫਿਰ ਇਸ ਤੋਂ ਬਾਅਦ ਇਹ ਹਿਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਕੱਟ ਕੇ ਹਟਣੀ ਹੈ ਜੜ ਖਤਮ ਕਰਕੇ ਹਟਣੀ ਹੈ ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵਾਅਦਾ ਦਿੱਤਾ ਕਿ ਸਾਡਾ ਪੁੱਤ ਸਾਡਾ ਨੌਜਵਾਨ ਸਾਡੇ ਦੀ ਸਾਡੇ ਨੌਜਵਾਨਾਂ ਦੀ ਲੜਾਈ ਲੜ ਰਿਹਾ ਕਿਉਂਕਿ ਸਾਡਾ ਪੰਜਾਬ ਆ ਜਿਹੜਾ ਵਿਹਲਾ ਹੋ ਗਿਆ ਸਾਡੇ ਵੀ ਬਾਪੂ ਜੀ ਇਹ ਸਮਾਂ ਗੱਲ ਆਦਣਾ ਇਹਨਾਂ ਨੇ ਮੈਂ ਇਹ ਬੜਾਈ ਚੀਜ਼ ਬਾਰੇ ਸਮਝੇ 20000 ਰੁਪਏ ਦਾ ਕੰਮ 20-30 ਲੱਖ ਚ ਕਰ ਰਹੇ ਨੇ ਇਹ ਲੋਕ ਫਰਜ਼ ਕਰੋ ਤੁਸੀਂ ਪੈਸਾ ਕਮਾਉਣਾ 1 ਲੱਖ ਰੁਪਏ ਕਮਾ ਲਓ ਯਾਰ ਕੁਨਾ ਕਰੋ ਰੁਪਏ ਬਈ ਕਿੱਟੀ ਬੱਟੀ ਕਮਾਈ ਆ ਆਪਾਂ ਇੱਕ ਚੀਜ਼ ਦੇਖੋ ਆਪਾਂ ਖੇਤੀ ਕਰਨ ਵਾਲੇ ਬੰਦੇ ਆ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ ਆਪਾਂ ਨੂੰ ਆਪਾਂ ਨੂੰ ਕਿੰਨਾ ਕੁ ਬਾਦ ਦਾ ਫਸਲਾਂ ਚ ਇਹ ਬੰਦੇ ਰੋਜ਼ ਦਾ 20-20 ਇੱਕ ਇੱਕ ਬੰਦਾ ਇੱਕ ਕਰੋੜ ਰੁਪਏ ਕਮਾ ਰਿਆ ਰੋਜ਼ ਇੱਕ ਇੱਕ ਕਰੋੜ ਰੁਪਈਆ ਐਡੀ ਬੱਡੀ ਬੰਦੇ ਕਮਾਈ ਕਰ ਰਹੇ ਨੇ ਲੀਡਰਾਂ ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ ਚੈਨਲਾਂਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ ਹਰ ਇੱਕ ਬੰਦਾ ਜਿਹੜੇ ਚੈਨਲਾਂ ਦੇ ਵੱਡੇ ਚੈਨਲਾਂ ਦੇ ਮਸ਼ਹੂਰੀਆਂ ਨਹੀਂ ਆਉਂਦੀਆਂ ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਨਾ ਜਿਹੜੇ ਚੈਨਲਾਂ ਦੇ ਉੱਪਰ ਲੋ ਇਹ ਮਾਫੀਆ ਦੀ ਜੜ ਪੱਟਣੀ ਹੈ ਜੇ ਤੁਸੀਂ ਕੰਮ ਕਰਨਾ ਤਾਂ ਜੇ ਸਾਡੇ ਨੌਜਵਾਨਾਂ ਨੂੰ ਵਿਦੇਸ਼ ਫਿਰ ਵੀ ਜਾ ਰਹੇ ਨੇ ਉਹਨਾਂ ਨੇ ਨਹੀਂ ਰਹਿੰਦੇ ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਆਪਣੇ ਪੰਜਾਬ ਦੇ ਵਿੱਚ ਕੰਮ ਕਰੋ ਪਰ ਫਿਰ ਵੀ ਇਹ ਜੇ ਲੈਣਾ ਤਾਂ 50000 ਰੁਪਏ ਦੇ ਵਿੱਚ ਵੀਜ਼ਾ ਲੱਗਦਾ ਵੱਧ ਤੋਂ ਵੱਧ 10000 ਦਾ ਕੰਮ ਆ ਤੇ 20-30000 ਤੱਕ ਮਾਲਿਆ ਕਰੋ ਇਹ ਮਾਫੀਆ ਜੇ ਇਹ ਨਾ ਖੁੱਦਰਿਆ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ ਕਿਉਂਕਿ ਸਰਕਾਰਾਂ ਦੀ ਇਹਦੇ ਵਿੱਚ ਮਿਲੀ ਭੁਗਤੀ ਹੈ ਕਿਸੇ ਨੇ ਅੱਜ ਤੱਕ ਰੇ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ ਇਹ ਪਤਾ ਭਾਈ ਕਿਉਂ ਨਹੀਂ ਬੋਲਦਾ ਸਰਕਾਰੀ ਬੰਦੇ ਸਰਕਾਰਾਂ ਤੋਂ ਕਾਰਵਾਈ ਕਿਉਂ ਨਹੀਂ ਕਰਦੀਆਂ ਇਹ ਨਸ਼ੇ ਤੋਂ ਵੱਡਾ ਮਾਫੀਆ ਹੈ ਸਿਰਸ ਹਿਸਾਬ ਨਾਲ ਉਹਨੇ ਵੀ 1-1 ਕਰੋੜ ਰੁਪਏ ਬੰਦਾ ਰੋਜ਼ ਕਮਾ ਰਹੇ ਜਿਹੜਾ ਬੰਦਾ ਹੁਣ 1 ਕਰੋੜ ਰੁਪਏ ਕਮਾ ਰਿਹਾ ਉਹ ਜੇ ਸਰਕਾਰ ਨੂੰ 20 ਲੱਖ ਰੁਪਏ ਦੇ ਦਿੱਤਾ ਵਿੱਚੋਂ ਕੀ ਮਰਦਾ ਹੋ ਇਹ ਤਾਂ ਹੀ ਮਾਫੀਆ ਤੇ ਨਹੀਂ ਸੀ ਕੋਈ ਹੁੰਦਾ ਕੋਈ ਬੋਲਿਆ ਸਹੀ ਇਸ ਕਰਕੇ ਇਹਦੀ ਜੜ ਪੱਟਣੀ ਹੈ ਤੇ ਜੜ ਪੱਟ ਕੇ ਹਟਾਂਗੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਰਹੀ ਹੈ ਲੋਕਾਂ ਦੇ ਸਾਹਮਣੇ ਸੱਚ ਦੁੱਧ ਦਾ ਦੁੱ ਸਭ ਨੂੰ ਮੈਂ ਇੱਕ ਤਾਨਕੇ ਗੱਲ ਕੀਤੀ ਸੀ ਕਿ ਸਾਰੇ ਲੋਕਾਂ ਦੇ ਵਿੱਚ ਵੀ ਆ ਤਾਂ ਕੀ ਤੇ ਅੱਜ ਤੱਕ ਜਿਹੜਾ ਜਦੋਂ ਨਾ ਮੈਂ ਇੱਕਸਾਨੀ ਦਾ ਜਾ ਲੋਕਾਂ ਨਾਲ ਝੰਡਾ ਚੱਕਿਆ ਕੋਈ ਸਾਫਤ ਕਰਦੇ ਵੀ ਕਿਤੇ ਤੋਂ 5 ਰੁਪਏ ਜਿ ਲੈ ਕੇ ਹੁਣ ਠੀਕ ਹੈ ਨਾ ਗੱਲ ਇਹ ਚੀਜ਼ ਹੁੰਦੀ ਆ ਤਾਂ ਕਰਕੇ ਇੱਥੇ ਤੱਕ ਲੋਕਾਂ ਨੇ ਤਾਂ ਇਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਥ ਦਿੱਤਾ ਪਰ ਲੋਕਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਹੁਣ ਮੇਰੀਆਂ ਜਿਹੜੇ ਜ਼ਿੰਮੇਵਾਰੀਆਂ ਨੇ ਉਹ ਲੋਕਾਂ ਨੇ ਵਧਾ ਦਿੱਤੀਆਂ ਮੇਰੀ ਇਹ ਕਹਿਤੀ ਆ ਵੀ ਤੂੰ ਭਾਨੇ ਲੜ ਅਸੀਂ ਤੇਰੇ ਨਾਲ ਆ ਇਹ ਮਾਫੀ ਦੀ ਜੜ ਫੱਟ ਇਹ ਮਾਫੀ ਦੀ ਨਹੀਂ ਪੰਜਾਬ ਦੀ ਹਰ ਇੱਕ ਲੜਾਈ ਲੜ ਇਸ ਕਰਕੇ ਇਹ ਕਰਨਾ ਮੇਰੀ ਮਿਹਰਬਾਨੀ ਵੱਡੀ ਹੈ